ਆਹ ਜਿਹੜਾ ਤੁਸੀਂ ਵੱਢ ਦੇਖ ਰਹੇ ਹੋ ਨਾ, ਇਹ ਮੱਕੀ ਦਾ ਵੱਢ ਹੈ ਅਤੇ ਅੱਜ ਆਪਾਂ ਇਹ ਵਾਹ ਰਹੇ ਸੀ ਅਤੇ ਮੱਕੀ ਸੀਗੀ ਜਿਹੜੀ ਉਹ ਢਾਈ ਤਿੰਨ ਕਿੱਲੇ ਆਪਾਂ ਵੱਢ ਕੇ ਸੇਲ ਕਰਤੀ ਅਤੇ ਬਹੁਤ ਸੋਹਣੀ ਮੱਕੀ ਹੈਗੀ। ਪਾਸੇ ਤੁਸੀਂ ਦੇਖ ਰਹੇ ਹੋ ਜਿਹੜੀ ਖੜ੍ਹੀ ਹੈ ਸਾਈਡ 'ਤੇ ਮੱਕੀ ਕੰਧ ਵਾਂਗੂ ਖੜ੍ਹੀ ਆ, ਬਹੁਤ ਵਧੀਆ ਕੱਦ ਹੈਗਾ। ਅਠਾਰਾਂ ਚੁਤਾਲੀ ਵਰਾਇਟੀ ਦਾ ਬੀਜ ਹੈ, ਬਹੁਤ ਸੋਹਣਾ ਬੀਜ ਹੈਗਾ ਮੱਕੀ ਦਾ, ਕੱਦ ਕੁੱਦ ਵਧੀਆ ਕਰਦਾ ਗਾ ਅਤੇ ਛੱਲੀਆਂ ਵੀ ਵਧੀਆ ਲੱਗਦੀਆਂ ਨੇ, ਦੋ ਦੋ ਛੱਲੀਆਂ ਲੱਗ ਜਾਂਦੀਆਂ ਇੱਕ ਟਾਂਡੇ 'ਤੇ। ਅਤੇ ਆਹ ਜਿਹੜੀਆਂ ਦੈੜਾਂ ਪਾਈਆਂ ਸੀ ਬਾਈ ਨੇ ਮੱਕੀ ਬੀਜਣ ਵਾਲੇ ਨੇ, ਬਹੁਤ ਸੋਹਣੀਆਂ ਪਾਈਆਂ ਸੀ, ਵਿੱਚ ਪਾਣੀ ਪੂਣੀ ਬਹੁਤ ਸੋਹਣਾ ਟੱਪਦਾ ਸੀਗਾ। ਅਤੇ ਇੱਧਰਲੀ ਸਾਈਡ ਵੀ ਤੁਸੀਂ ਵੇਖ ਰਹੇ ਹੋ, ਇੱਧਰ ਵੀ ਮੱਕੀ ਖੜ੍ਹੀ ਹੈਗੀ ਹੈ ਜੇ। ਅਤੇ ਵਿਚਾਲਿਓਂ ਆਪਾਂ ਢਾਈ ਤਿੰਨ ਕਿੱਲੇ ਵੱਢਤੇ ਸੀਗੇ ਮੱਕੀ ਦੇ ਅਤੇ ਬਾਕੀ ਵੀ ਆਪਾਂ ਵੱਢ ਦੇਣੀ ਹੈ ਤਿੰਨ ਸਾਢੇ ਤਿੰਨ ਕਿੱਲੇ ਅਤੇ ਬਾਕੀ ਦਾ ਆਪਾਂ ਅਚਾਰ ਪਾਵਾਂਗੇ। ਅਤੇ ਤੁਸੀਂ ਵੇਖੋ ਵੀ ਆਹ ਜਿਹੜੀਆਂ ਦੈੜਾਂ ਪਾਈਆਂ ਸੀ ਬਹੁਤ ਸੋਹਣੀਆਂ ਪਾਈਆਂ ਸੀ, ਵਿੱਚ ਪਾਣੀ ਪੂਣੀ ਐਂ ਵਧੀਆ ਫਿਰਿਆ ਪੂਰਾ ਅਸਲ। ਅਤੇ ਇਹ ਆਪਾਂ ਸੱਠ ਦਿਨਾਂ ਦੀ ਮੱਕੀ ਵੱਢਤੀ, ਜਾਣੀ ਕਿ ਦੋ ਮਹੀਨਿਆਂ ਦੀ। ਅਤੇ ਆਹ ਜਿਹੜੀ ਮੱਕੀ ਇਹਦਾ ਆਪਾਂ ਅਚਾਰ ਪਾਉਣਾ ਗਾ ਅਤੇ ਇਹਨੂੰ ਛੱਲੀਆਂ ਵਗੈਰਾ ਲੱਗਣੀਆਂ ਤਿਆਰ ਹੋ ਗਈਆਂ। ਅਤੇ ਪਿੱਛੇ ਤੁਸੀਂ ਵੇਖ ਰਹੇ ਹੋ ਵੀ ਜਿਹੜਾ ਵੱਢ ਹੈਗਾ ਵਧੀਆ ਸੁੱਕਾ ਹੈਗਾ ਵਾਹੁਣ ਵਾਲਾ ਅਤੇ ਰੇਤਾ ਬਣਦਾ ਜਾਂਦਾ ਹੈਗਾ। ਦੇਖੋ ਤੁਸੀਂ ਵੀ ਤਵੀਆਂ ਵੱਢਦੀਆਂ ਤੁਰੀਆਂ ਜਾਂਦੀਆਂ, ਜਿਹੜੇ ਮਾੜੇ ਮੋਟੇ ਕਰਚੇ ਖੜ੍ਹੇ ਨੇ ਮੱਕੀ ਦੇ, ਰੂੰ ਵਰਗਾ ਵਾਹਣ ਬਣਿਆ ਪਿਆ ਹੈਗਾ ਪੋਲਾ। ਅਤੇ ਇਸ ਤੋਂ ਬਾਅਦ ਆਪਾਂ ਇਹਦੇ 'ਚ jhona ਲਾਉਣਾ ਗਾ। ਬਹੁਤ ਥੋੜ੍ਹੇ ਟਾਈਮ ਵਿੱਚ ਤਿਆਰ ਹੋ ਗਈ ਮੱਕੀ, ਸੱਠ ਦਿਨਾਂ ਦੇ ਵਿੱਚ ਲਗਭਗ ਦਸ ਗਿਆਰਾਂ ਫੁੱਟ ਕੱਦ ਕਰ ਗਈ ਸੀ। ਅਤੇ ਇਸ ਤੋਂ ਜਿਹੜੀ ਖੜ੍ਹੀ ਆ ਮੱਕੀ ਉਹ ਲਗਭਗ ਵੀਹ ਪੱਚੀ ਦਿਨ ਹਜੇ ਹੋਰ ਲਊਗੀ, ਉਹਨੂੰ ਛੱਲੀਆਂ ਵਗੈਰਾ ਪੱਕ ਕੇ ਵਧੀਆ ਤਿਆਰ ਹੋ ਜਾਣਗੀਆਂ। ਉਸ ਤੋਂ ਬਾਅਦ ਪਾਵਾਂਗੇ ਜੀ ਆਪਾਂ ਅਚਾਰ ਮੱਝਾਂ ਵਾਸਤੇ। ਅਤੇ ਆਪਣੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ ਜੀ, ਧੰਨਵਾਦ।